ਫਿਲਮ ਉਹੋ ਜਿਹੀ ਬਣੀ ਆ ਜਿਹੋ ਜਿਹੀ ਬਣਨੀ ਚਾਹੀਦੀ ਸੀ, ਜਿਸ ਤਰ੍ਹਾਂ ਦੀ ਸਿਨੇਮੇ ਨੂੰ ਭੁੱਖ ਆ। ਬੀਬੀ ਰਜਨੀ ਤੇ ਫਿਲਮ ਬਣੀ ਆ, ਤੁਸੀਂ ਧਾਰਮਿਕ ਵਿਸ਼ੇ ਨੂੰ ਪਾਸੇ ਛੱਡ ਦਿਓ, ਸਿਨੇਮੈਟਿਕ ਪੱਖ ਤੋਂ ਵੀ ਫਿਲਮ ਬਹੁਤ ਕਮਾਲ ਬਣੀ ਆ, ਐਕਟਿੰਗ ਪੱਖ ਤੋਂ ਵੀ ਫਿਲਮ ਬਹੁਤ ਕਮਾਲ ਬਣੀ ਆ। ਤੇ ਵਿਸ਼ਾ ਉਹ ਤਾਂ ਹੈ ਹੀ ਇਹੋ ਜਿਹਾ ਕਿ ਤੁਸੀਂ ਪੂਰਾ ਪਰਿਵਾਰ ਸਮੇਤ ਸਿਨੇਮੇ ਜਾ ਸਕਦੇ ਆ। ਮੈਨੂੰ ਪਤਾ ਬਹੁਤ ਲੋਕ ਘਰਾਂ ਦੇ ਵਿੱਚ ਬੱਝੇ ਬੈਠੇ ਆ ਤੇ ਉਹਨਾਂ ਨੂੰ ਆਪਣੇ ਪਰਿਵਾਰਾਂ, ਬੇਟੀਆਂ, ਭੈਣਾਂ, ਬੱਚਿਆਂ ਸਮੇਤ ਕੋਈ ਜਾਣ ਲਈ ਸਿਨੇਮੇ ਦੇ ਵਿੱਚ ਫਿਲਮ ਨਹੀਂ ਮਿਲ ਰਹੀ, ਜਿਹਦੇ ਨਾਲ ਦੋਹਰੇ ਸ਼ਬਦਾਂ ਵਾਲੀਆਂ ਘਟੀਆ ਮਤਲਬ ਤਰ੍ਹਾਂ ਦੀਆਂ ਫਿਲਮਾਂ ਬਹੁਤ ਬਣਦੀਆਂ, ਪਰ ਇੱਕ ਚੰਗੀ ਫਿਲਮ ਬਣੀ ਆ ਜਿਹਨੇ ਜੇ ਬਾਈ ਪਿੰਕੀ ਧਾਲੀਵਾਲ ਵਰਗੇ ਬੰਦਿਆਂ ਦਾ ਮੋਢਾ ਥਪਥਪਾਉਣਾ ਬਣਦਾ। ਇਹ ਫਿਲਮ ਦਾ ਜਦੋਂ ਮੇਰੇ ਕੋਲ ਪਹਿਲੀ ਵਾਰ ਪੋਸਟਰ ਆਇਆ ਸੀ ਨਾ, ਮੈਂ ਉਦੋਂ ਹੀ ਇਹਨਾਂ ਦੀ ਟੀਮ ਨੂੰ ਆਖਤਾ ਸੀ ਵੀ ਬਾਈ ਫ੍ਰੀ ਆਫ ਕਾਸਟ, ਕੋਈ ਪੈਸਾ ਲਏ ਤੋਂ ਬਿਨਾਂ ਪੂਰੀ ਤਸੱਲੀ ਦੇ ਨਾਲ ਪ੍ਰਮੋਸ਼ਨ ਕਰਾਂਗੇ। ਪਰ ਮੈਨੂੰ ਬਾਈ ਰਾਣੇ ਹੁਣਾਂ ਤੋਂ ਗੱਲ ਸੁਣਨ ਨੂੰ ਮਿਲੀ ਵੀ ਜਿਹੜੇ ਵੀ ਇਨਫਲੂਐਂਸਰ ਕੋਲੇ ਜਾਂਦੇ ਆ, ਹਰ ਬੰਦਾ 1 ਮਿੰਟ ਦੇ ਵਿੱਚ ਵੀਡੀਓ ਪਾ ਦਿੰਦਾ, ਕੋਈ ਪੈਸਾ ਨਹੀਂ ਲੈ ਰਿਹਾ। ਸਭ ਤੋਂ ਵੱਡੀ ਗੱਲ ਆ। ਤੇ ਨਹੀਂ ਸਾਡੇ ਮਹਿਕਮੇ ਵਾਲੇ ਪੂਰੇ ਖੁੱਲ੍ਹ ਕੇ ਪੈਸੇ ਲੈਂਦੇ ਆ ਫਿਲਮਾਂ ਪ੍ਰਮੋਸ਼ਨ ਕਰਨ ਦੇ। ਆ ਇੱਕ ਇਹੋ ਜਿਹੀ ਫਿਲਮ ਆ ਜਿਹਨੂੰ ਅਗਲਾ ਇਹ ਕਹਿ ਰਿਹਾ ਕਿ ਬਾਈ ਅਸੀਂ ਜਿੱਥੇ ਸੱਦੋਗੇ ਉੱਥੇ ਵੀ ਆਵਾਂਗੇ, ਤੁਹਾਡੀ ਫਿਲਮ ਵੀ ਪ੍ਰਮੋਟ ਕਰਾਂਗੇ, ਕਿਉਂਕਿ ਫਿਲਮ ਬਣ ਰਹੀ ਆ ਸਾਰੇ ਪੱਖਾਂ ਤੋਂ ਫਿਲਮ। ਜੇ ਤੁਸੀਂ ਟ੍ਰੇਲਰ ਦੇਖੋਗੇ ਨਾ, ਫਿਲਮ ਦਾ ਟ੍ਰੇਲਰ ਦੇਖੋਗੇ ਤਾਂ ਟ੍ਰੇਲਰ ਦੇਖ ਕੇ ਬਾਈ ਜੋਗਰਾਜ ਹੋਣਾਂ ਦਾ ਜੋ ਰੋਲ ਆ, ਜੋ ਐਕਟਿੰਗ ਆ, ਮਤਲਬ ਹਰ ਚੀਜ਼ ਤੁਹਾਨੂੰ ਪੂਰੀ ਮਿਲੂਗੀ ਫਿਲਮ ਦੇ ਵਿੱਚ, ਕੋਈ ਚੀਜ਼ ਦੀ ਕਮੀ ਨਹੀਂ। ਇੱਕ ਧਾਰਮਿਕ ਫਿਲਮਾਂ ਤੇ ਸਭ ਤੋਂ ਪਹਿਲਾਂ ਦੇ ਵਿੱਚ ਇੱਕ ਕਮੀ ਰਹਿ ਜਾਂਦੀ ਸੀ ਕਿ ਪੈਸਾ ਨਹੀਂ ਸੀ ਲੱਗਦਾ। ਪੈਸਾ ਇੰਨਾ ਦਿਲ ਖੋਲ੍ਹ ਕੇ ਪੈਸਾ ਲਾਇਆ ਗਿਆ, ਕਮਰਸ਼ੀਅਲ ਐਂਗਲ ਤੋਂ ਫਿਲਮ ਬਣੀ ਹੋਈ ਨਹੀਂ, ਇਹ ਸੋਚ ਕੇ ਬਣਾਈ ਨਹੀਂ ਇਹ ਚੋਂ ਕੁਝ ਬਚਾਉਣਾ। ਇਹ ਫਿਲਮ ਸਿਨੇਮੇ ਨੂੰ ਫਿਲਮ ਦੇਣੀ ਆ ਆਪਾਂ, ਇਸ ਹਿਸਾਬ ਨਾਲ ਫਿਲਮ ਬਣੀ ਹੋਈ ਆ। ਤੁਸੀਂ ਸਾਰਿਆਂ ਜਾਣਿਆਂ ਨੇ ਆਪਾਂ ਇਹ ਕਹਿ ਸਕਦੇ ਵੀ ਜਿੰਨਾ ਜ਼ੋਰ ਇਸ ਟੀਮ ਨੇ ਲਾਤਾ, ਬਾਈ ਪਿੰਕੀ ਹੁਣਾਂ ਦੀ ਟੀਮ ਨੇ ਲਾਤਾ, ਓਨਾ ਜ਼ੋਰ ਹੁਣ ਤੁਸੀਂ ਲਾਉਣਾ। ਫਿਲਮ ਪਰਿਵਾਰ ਸਮੇਤ ਟਰਾਲੀਆਂ ਟਰੈਕਟਰ ਭਰ ਭਰ ਕੇ ਜਾਣ ਵਾਲੀ ਫਿਲਮ ਹੈ। ਆਨੰਦ ਆਊਗਾ, 100% ਪੈਸਾ ਵਸੂਲ ਹੋਊਗਾ, ਇਹ ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਟ੍ਰੇਲਰ ਦੇਖਣ ਤੋਂ ਬਾਅਦ ਕੋਈ ਵੀ। ਪਰ ਸੱਥਾਂ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸਦਾ, ਇਹ ਇਹੋ ਫਿਲਮ ਆ ਜਿਹੜੇ ਬਜ਼ੁਰਗ ਚਾਚੇ ਤਾਏ ਨਾ ਸੱਥਾਂ ਦੇ ਵਿੱਚ ਬੈਠ ਕੇ ਤਾਸ਼ ਖੇਡਦੇ ਆ, ਉੱਥੇ ਫਿਲਮ ਦੀ ਚਰਚਾ ਅੱਜ ਕੱਲ੍ਹ ਚੱਲ ਪਈ ਆ। ਬਸ ਜਿੱਥੋਂ ਤੱਕ ਨਹੀਂ ਪਹੁੰਚੀ ਵੀਡੀਓ ਸ਼ੇਅਰ ਕਰਕੇ ਪਹੁੰਚਾ ਦਿਓ। ਆਪਾਂ ਇਹ ਫਿਲਮ ਨੂੰ ਜ਼ਰੂਰ ਪ੍ਰਮੋਟ ਵੀ ਕਰਨਾ, ਵੇਖ ਕੇ ਵੀ ਆਉਣਾ। ਬਾਈ ਰਾਣੇ ਹੁਣਾਂ ਦਾ ਧੰਨਵਾਦ ਕਰਦੇ ਹਾਂ। ਬਾਈ ਰਾਣੇ ਹੁਣਾਂ ਨੇ ਮੈਨੂੰ ਫੋਨ ਕੀਤਾ, ਮੈਂ ਇਹਨਾਂ ਨੂੰ ਕਹਿਤਾ ਸੀ ਵੀ ਤੁਸੀਂ ਬੇਫਿਕਰ ਹੋ ਜਾਓ, ਮੈਂ ਵੀਡੀਓ ਪਾ ਦੂੰ। ਇਹ ਕਹਿੰਦੇ ਵੀ ਆਪਾਂ ਬੈਠਣਾ ਵੀ ਆ, 2 ਮਿੰਟ ਗੱਲਾਂ ਵੀ ਕਰਨੀਆਂ, ਤੇ ਚਲੋ ਬਹੁਤ ਵਧੀਆ ਹੋ ਗਿਆ, ਅਸੀਂ ਮਿਲ ਲਏ। ਮੈਂ thank you ਵੀ ਕਰਦਾ, ਸਾਰੀ ਟੀਮ the thank you ਕਰਦਾ ਜਿੰਨਿਆਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ, ਤੇ ਜਿੰਨੇ ਵੀ ਵੀਡੀਓ ਸ਼ੇਅਰ ਕਰਨਗੇ ਉਹਨਾਂ ਨੂੰ ਪਹਿਲਾਂ ਹੀ ਐਡਵਾਂਸ thank you ਕਰਦਾ। ਸਾਰੇ ਜਣੇ ਦੱਬ ਕੇ ਸ਼ੇਅਰ ਕਰਿਓ ਫਿਲਮ।